ਮਨ ਦੇ ਵਿੱਚ ਤਾਂ ਬਹੁਤ ਬਲਬਲੇ ਨੇ, ਕੀ ਬੋਲਾਂ ਕੀ ਨਾ ਬੋਲਾਂ। ਜਿਹਦੇ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ, ਜਿਹਦੇ ਨਾਮ ਦੇ ਪਿੱਛੇ ਕੌਰ ਲੱਗਦਾ ਹੈ, ਉਹ ਬੜੇ ਮਾਣ ਨਾਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ। ਪਰ ਜਦੋਂ ਸਿੱਖੀ ਦਾ ਫਰਜ਼ ਨਿਭਾਉਂਦੇ ਨੇ, ਨਿਭਾਉਣਾ ਹੁੰਦਾ ਹੈ, ਉਦੋਂ ਉਹ ਲੁਕ ਜਾਂਦੇ ਨੇ। ਫਿਰ ਉਹ ਸੰਤ ਬਣੇ ਦਾ ਕੀ ਫਾਇਦਾ, ਉਹ ਬਾਬੇ ਬਣੇ ਦਾ ਕੀ ਫਾਇਦਾ, ਉਹ ਮਹਾਂਪੁਰਸ਼ ਬਣੇ ਦਾ ਕੀ ਫਾਇਦਾ, ਉਹ ਜਥੇਦਾਰ ਬਣੇ ਦਾ ਕੀ ਫਾਇਦਾ, ਉਹ ਸੰਪਰਦਾਵਾਂ ਖੜੀਆਂ ਕਰਨ ਦਾ ਕੀ ਫਾਇਦਾ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਆਪਾਂ ਰੋਕ ਸਕੇ। ਜੇ ਤੁਸੀਂ ਪੈਸਾ ਕਮਾਉਣ ਵੱਲ ਹੀ ਰਹੇ, ਜੇ ਤੁਸੀਂ ਜ਼ਮੀਨਾਂ ਖਰੀਦਣ ਵੱਲ ਹੀ ਰਹੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦਣ ਬਾਕੀ ਰਹੇ, ਤਾਂ ਤੁਹਾਡਾ ਅੰਤ ਬਹੁਤ ਮਾੜਾ ਹੋਣਾ ਹੈ। ਲੇਖਾ ਜੋਖਾ ਲੈਣਾ ਗੁਰੂ ਪਾਤਸ਼ਾਹ ਨੇ, ਬਖਸ਼ਣਾ ਕਿਸੇ ਨੂੰ ਨਹੀਂ। ਤਾਂ ਬਾਜਾਂ ਵਾਲੇ ਪਿਤਾ ਨੇ ਪੁੱਛਣਾ, ਓ ਭਾਈ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਉਦੋਂ ਤੁਸੀਂ ਕਿਹੜੇ ਭੋਰੇ ਦੇ ਵਿੱਚ ਬੈਠ ਕੇ ਤਪੱਸਿਆ ਕਰ ਰਹੇ ਤੇ? ਤੇ ਭਈਆਂ ਨੇ ਉਹਦੇ ਵੱਧ ਤੋਂ ਵੱਧ ਵਾਸਾ ਕਰ ਲਿਆ ਪੰਜਾਬ ਦੇ ਵਿੱਚ, ਤੇ ਆਪਣੇ ਵਾਲੇ ਬੱਚੇ ਸਭ ਪੈਸਾ ਪੈਸਾ, ਡਾਲਰ ਡਾਲਰ ਕਰਦੇ ਸਭ ਬਾਹਰ ਨੂੰ ਤੁਰ ਗਏ। ਜੇ ਨਾ ਜਾਗੇ, ਬਹੁਤ ਮਾੜਾ ਅੰਤ ਆਉਣਾ ਇਸ ਸਮਾਜ ਦਾ, ਬਹੁਤ ਮਾੜਾ। ਜਿਵੇਂ ਉਹ ਦੋ ਬੱਚਿਆਂ ਦੀ ਜਾਨ ਗਈ ਹੈ, ਐਂ ਅਨੇਕਾਂ ਕਤਲ ਹੋਣੇ ਆਉਣ ਵਾਲੇ ਸਮੇਂ ਦੇ ਵਿੱਚ। ਤੁਹਾਡੀਆਂ ਇੱਜ਼ਤਾਂ ਨੂੰ ਹੱਥ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ। ਮੇਰੀ ਬੇਨਤੀ ਹੈ, ਪੰਥ ਵਸੇ ਮੈਂ ਉਜੜਾਂ, ਸਿੱਖੀ ਸਦਕ ਨਾ ਜਾਵੇ, ਸਿਰ ਜਾਂਦਾ ਤਾਂ ਜਾਵੇ, ਕੋਈ ਪਰਵਾਹ ਨਹੀਂ। ਅੱਜ ਵਾਲੇ ਸਿੱਖ ਟਕੇ ਟਕੇ ਦੇ ਵਿਕ ਰਹੇ ਨੇ, ਆਪਣੇ ਜ਼ਮੀਨਾਂ ਨੂੰ ਵੇਚ ਰਹੇ ਨੇ। ਜਿਨ੍ਹਾਂ ਨੇ ਇਹ ਸਿਰਾਂ ਦੇ ਵਿੱਚ ਪੱਗਾਂ ਫਸਾਈਆਂ ਹੋਈਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੌਣ ਆ। ਬੰਦ ਬੰਦ ਕੱਟ ਸਕਦਾ ਹੈ, ਖੋਪੜ ਉਤਰ ਸਕਦਾ ਹੈ, ਇਸ ਸਰੀਰ ਦੇ ਵਿੱਚ ਕੀੜੇ ਪੈ ਸਕਦੇ ਨੇ, ਪਰ ਆਪਦੇ ਗੁਰੂ ਨੂੰ ਪੱਟ ਨਹੀਂ ਨਿਕਾਲ ਸਕਦੇ। ਤਖਤ ਹਿਲਾ ਕੇ ਰੱਖ ਦਾਂਗੇ ਜ਼ਾਲਮ ਸਰਕਾਰਾਂ ਦੇ। ਮੈਨੂੰ ਪਰਵਾਹ ਕੋਈ ਨਹੀਂ, ਜੇ ਇੱਥੇ ਬਰਫ਼ ਲੱਗ ਜੇ ਪੈਣ, ਉਹ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੀ।
ਇਹ ਮੋਰਚਾ ਲੱਗਿਆ ਗੁਰੂ ਦੀ ਥਾਪੜੇ ਨਾਲ ਤੇ ਮੋਰਚਾ ਗੁਰੂ ਦੇ ਥਾਪੜੇ ਨਾਲ ਫਤਿਹ ਹੋਊਗਾ। ਇਹ ਬੁੱਚੜਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਸ਼ਾਂਤਮਈ ਧਰਨਾ ਸਾਡਾ, ਸਾਨੂੰ ਕਹਿ ਲੈਣ ਦਿਓ, ਕਿਤੇ ਉਹ ਨਾ ਹੋਵੇ ਇੱਕ ਵਾਰ ਦੇ ਵਿੱਚ ਤੁਹਾਡੀਆਂ 10-10 ਗਰਦਨਾਂ ਨੂੰ ਵੱਢੀਏ ਅਸੀਂ। ਜਾਣ ਦਿਓ, ਸਾਨੂੰ ਨਾ ਮਜਬੂਰ ਕਰੋ। 23 ਨਵੰਬਰ ਨੂੰ ਪੂਰੇ ਦਾ ਪੂਰਾ ਸਮਾਣਾ ਸੀਲ ਕਰ ਦਿਓ।
ਅੱਗੇ ਆ ਜਾਓ, ਆਪਾਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਵਿਚਾਰ ਸੁਣਨੇ ਨੇ, ਉਹ ਆਪਣਾ ਵਿਚਾਰ ਸਾਂਝੇ ਕਰਨਗੇ। ਹੈਲੋ, ਹਾਂਜੀ, ਕਰਿਓ ਜੀ ਕਿਰਪਾ।
ਵਾਹਿਗੁਰੂ ਜੀ।
ਹਾਂਜੀ, ਕਰੋ ਜੀ, ਬੋਲੋ ਜੀ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਚੜ੍ਹਦੀ ਕਲਾ ਨਾਲ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਦੇ ਵਿੱਚ ਤਾਂ ਬਹੁਤ ਬਲਬਲੇ ਨੇ, ਕੀ ਬੋਲਾਂ ਕੀ ਨਾ ਬੋਲਾਂ। ਜਿੰਨੀ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਇੱਥੇ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਦਾ ਹੁਕਮ ਸੀ ਆਪਾਂ ਨੂੰ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਹਦੇ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ, ਜਿਹਦੇ ਨਾਮ ਦੇ ਪਿੱਛੇ ਕੌਰ ਲੱਗਦਾ ਹੈ, ਉਹ ਬੜੇ ਮਾਣ ਨਾਲ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ। ਪਰ ਜਦੋਂ ਸਿੱਖੀ ਦਾ ਫਰਜ਼ ਨਿਭਾਉਂਦੇ ਨੇ, ਨਿਭਾਉਣਾ ਹੁੰਦਾ ਹੈ, ਉਦੋਂ ਉਹ ਲੁਕ ਜਾਂਦੇ ਨੇ। ਜੋ ਅੱਜ ਮੌਜੂਦਾ ਦਿਖ ਰਿਹਾ ਤੇ ਜਿੰਨੇ ਵੀ ਆਪਣੇ ਮਹਾਂਪੁਰਸ਼, ਬਾਬੇ, ਸੰਤ, ਜਿੰਨੇ ਵੀ ਆਪਣੇ ਪੰਥ ਦੇ ਵਿੱਚ ਵੱਡੇ ਵੱਡੇ ਪਦਵੀਆਂ ਤੇ ਬੈਠੇ ਨੇ, ਜਿੰਨੀਆਂ ਜਾਗਦੀਆਂ ਜ਼ਮੀਰਾਂ ਵਾਲੇ ਸੰਤ ਮਹਾਂਪੁਰਸ਼ ਬਾਬੇ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਸਾਡਾ ਸਿਰ ਝੁਕਦਾ। ਲੇਕਿਨ ਇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ, ਵਿਚਾਰ ਕੇ, ਸੰਗਤ ਦੇ ਵਿੱਚ ਇਹ ਬਾਣੀ ਨੂੰ ਵੰਡ ਕੇ ਤਾਂ ਆਪਾਂ ਸੰਤ ਬਣਿਆ, ਤਾਂ ਆਪਾਂ ਬਾਬੇ ਬਣਿਆ, ਤਾਂ ਆਪਾਂ ਮਹਾਂਪੁਰਸ਼ ਬਣਿਆ। ਤਾਂ ਬਹੁਤ ਵੱਡੀਆਂ ਵੱਡੀਆਂ ਪਦਵੀਆਂ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀਆਂ ਨੇ।
ਫਿਰ ਉਹ ਸੰਤ ਬਣੇ ਦਾ ਕੀ ਫਾਇਦਾ, ਉਹ ਬਾਬੇ ਬਣੇ ਦਾ ਕੀ ਫਾਇਦਾ, ਉਹ ਮਹਾਂਪੁਰਸ਼ ਬਣੇ ਦਾ ਕੀ ਫਾਇਦਾ, ਉਹ ਜਥੇਦਾਰ ਬਣੇ ਦਾ ਕੀ ਫਾਇਦਾ, ਉਹ ਸੰਪਰਦਾਵਾਂ ਖੜੀਆਂ ਕਰਨ ਦਾ ਕੀ ਫਾਇਦਾ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਾ ਆਪਾਂ ਰੋਕ ਸਕੇ। ਜੋ ਜਗ ਦੀ ਜੋਤ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਗੁਰੂ ਨੇ, ਜਿਹਨੂੰ ਆਪਾਂ ਪੜ੍ਹ ਕੇ ਵਿਚਾਰ ਕੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹਾਂ। ਉਹ ਭਾਈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣਾ ਆਪਣਾ ਫਰਜ਼ ਸਮਝੋ, ਆਪਦੀ ਜੜ ਨੂੰ ਪਹਿਚਾਣੋ, ਆਪਾਂ ਕੌਣ ਆ। ਜੇ ਤੁਸੀਂ ਅੱਗੇ ਨਹੀਂ ਆਉਂਗੇ ਤਾਂ ਜਿੰਨੀ ਵੀ ਸਿੱਖ ਸੰਗਤ ਹੈ ਉਹ ਨਾਮੋਸ਼ੀ ਵੱਲ ਪਹਿਲਾਂ ਹੀ ਗਈ ਹੋਈ ਹੈ, ਕੁਰਾਹੇ ਪਏ ਹੋਏ ਨੇ ਨੌਜਵਾਨ, ਤਾਂ ਉਹ ਕਦੇ ਵੀ ਨਹੀਂ ਜਾਗਣਗੇ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਉਹ ਬਾਬਿਆਂ ਨੂੰ ਹੈ, ਉਹ ਸੰਤਾਂ ਨੂੰ ਹੈ, ਉਹ ਜਥੇਦਾਰਾਂ ਨੂੰ ਹੈ, ਉਹ ਟਕਸਾਲਾਂ ਦੇ ਮੁਖੀਆਂ ਨੂੰ ਹੈ, ਉਹ ਸੰਪਰਦਾਵਾਂ ਦੇ ਮੁਖੀਆਂ ਨੂੰ ਹੈ, ਉਹ ਭਾਈ ਆਪਣਾ ਫਰਜ਼ ਸਮਝ ਕੇ ਅੱਗੇ ਆਓ। ਅੱਜ ਗੁਰੂ ਗ੍ਰੰਥ ਸਾਹਿਬ ਨੂੰ ਤੁਹਾਡੀ ਲੋੜ ਹੈ। ਜੇ ਤੁਸੀਂ ਪੈਸਾ ਕਮਾਉਣ ਵੱਲ ਹੀ ਰਹੇ, ਜੇ ਤੁਸੀਂ ਜ਼ਮੀਨਾਂ ਖਰੀਦਣ ਵੱਲ ਹੀ ਰਹੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਖਰੀਦਣ ਬਾਕੀ ਰਹੇ, ਤਾਂ ਤੁਹਾਡਾ ਅੰਤ ਬਹੁਤ ਮਾੜਾ ਹੋਣਾ ਹੈ। ਲੇਖਾ ਜੋਖਾ ਲੈਣਾ ਗੁਰੂ ਪਾਤਸ਼ਾਹ ਨੇ, ਬਖਸ਼ਣਾ ਕਿਸੇ ਨੂੰ ਨਹੀਂ। ਤਾਂ ਬਾਜਾਂ ਵਾਲੇ ਪਿਤਾ ਨੇ ਪੁੱਛਣਾ, ਉਹ ਭਾਈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ ਉਦੋਂ ਤੁਸੀਂ ਕਿਹੜੇ ਭੋਰੇ ਦੇ ਵਿੱਚ ਬੈਠ ਕੇ ਤਪੱਸਿਆ ਕਰ ਰਹੇ ਤੇ? ਉਦੋਂ ਤੁਸੀਂ ਕਿੰਨੀ ਕੁ ਜ਼ਮੀਨ ਖਰੀਦੀ, ਕਿੰਨੀਆਂ ਕੁ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈਆਂ, ਕਿੰਨੇ ਕੁ ਮਹਿੰਗੇ ਵਸਤਰ ਪਾਏ ਇਸ ਮਿੱਟੀ ਸਰੀਰ ਤੇ। ਇਹ ਸਰੀਰ ਨੇ ਸਦਾ ਲਈ ਨਹੀਂ ਰਹਿਣਾ। ਇਹ ਜ਼ਮੀਨ ਜਾਇਦਾਦਾਂ ਕਿਸੇ ਦੇ ਨਾਲ ਨਾ ਗਈਆਂ ਨਾ ਜਾਣੀਆਂ ਨੇ। ਸਿਰਫ ਸੱਚੀ ਰੂਹ ਜੋ ਉਸ ਪ੍ਰਮਾਤਮਾ ਨੂੰ ਸੱਚਾ ਪਿਆਰ ਕਰੂਗੀ, ਉਹ ਦਰਗਾਹ ਦੇ ਵਿੱਚ ਉਹਦੀ ਹਾਜ਼ਰੀ ਲੱਗੂਗੀ, ਬਾਕੀ ਸਾਰੇ 84 ਲੱਖ ਜੂਨ ਦੇ ਵਿੱਚ ਸਿੱਟੇ ਜਾਣਗੇ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਆਪਣਾ ਆਪਣਾ ਫਰਜ਼ ਪਹਿਚਾਣ ਕੇ, ਜੇ ਸਵੇਰ ਦਾ ਭੁੱਲਿਆ ਭਟਕਾ ਸ਼ਾਮ ਨੂੰ ਘਰੇ ਆ ਜੇ ਤਾਂ ਵੀ ਗੁਰੂ ਸਾਹਿਬ ਗਲ ਵੱਖੜੀ ਚ ਲੈਂਦੇ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੇਰੇ ਵੱਡੇ ਭਰਾਵੋ, ਓ ਮੇਰੇ ਛੋਟੇ ਭਰਾਵੋ, ਓ ਮਾਮਾ ਭੈਣੋ, ਓ ਬੱਚਿਓ, ਆਪਣਾ ਫਰਜ਼ ਸਮਝੋ। ਅੱਜ ਗੁਰੂ ਦਾ ਬਾਰ-ਬਾਰ ਕਤਲ ਹੋ ਰਿਹਾ ਹੈ, ਉਸ ਕਤਲ ਨੂੰ ਰੋਕੀਏ। ਸਾਰਿਆਂ ਨੇ ਇਕਜੁੱਟ ਹੋਣ ਦੀ ਲੋੜ ਹੈ। ਜੇ ਨਾ ਜਾਗੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆਉਣ ਵਾਲਾ ਹੈ। ਜਿਵੇਂ ਆ ਚੰਡੀਗੜ੍ਹ ਏਰੀਏ ਦੇ ਵਿੱਚ ਦੋ ਮੁੰਡਿਆਂ ਦਾ ਕਤਲ ਕਰਤਾ, ਉਹ ਕਿਉਂ ਕਰਿਆ? ਕਿਉਂਕਿ ਸਾਡੇ ਵਾਲੇ ਬੱਚੇ ਕੁਰਾਹੇ ਪਏ ਹੋਏ ਨੇ, ਉਹ ਆਪਣੀ ਸਿੱਖੀ ਨੂੰ ਭੁੱਲ ਚੁੱਕੇ। ਅਸੀਂ ਕਿਹਦੇ ਬੱਚੇ ਆ? ਤੇ ਭਈਆਂ ਨੇ ਉਹਦੇ ਵੱਧ ਤੋਂ ਵੱਧ ਵਾਸਾ ਕਰ ਲਿਆ ਪੰਜਾਬ ਦੇ ਵਿੱਚ ਸਰਕਾਰਾਂ ਦੀ ਗੰਦੀ ਨੀਤੀ ਦੇ ਨਾਲ। ਤੇ ਆਪਣੇ ਵਾਲੇ ਬੱਚੇ ਸਭ ਪੈਸਾ ਪੈਸਾ, ਡਾਲਰ ਡਾਲਰ ਕਰਦੇ ਸਭ ਬਾਹਰ ਨੂੰ ਤੁਰ ਗਏ। ਇੱਥੇ ਰਹਿ ਗਏ ਬਜ਼ੁਰਗ। ਜੇ ਨਾ ਜਾਗੇ ਤਾਂ ਬਹੁਤ ਮਾੜਾ ਅੰਤ ਆਉਣਾ ਇਸ ਸਮਾਜ ਦਾ, ਬਹੁਤ ਮਾੜਾ। ਜਿਵੇਂ ਉਹ ਦੋ ਬੱਚਿਆਂ ਦੀ ਜਾਨ ਗਈ ਹੈ, ਐਂ ਅਨੇਕਾਂ ਕਤਲ ਹੋਣੇ ਆਉਣ ਵਾਲੇ ਸਮੇਂ ਦੇ ਵਿੱਚ। ਕਿਉਂਕਿ ਜਦੋਂ ਆਪਣੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਹਾਲ ਹੈ ਤਾਂ ਹਰ ਇੱਕ ਨੌਜਵਾਨ ਨੂੰ ਅੰਦਰ ਜੋਤ ਜਗੂਗੀ ਉਹਦੇ ਅੰਦਰ ਵੀ ਹਾਂ, ਸਾਡੇ ਗੁਰੂ ਦਾ ਐਡਾ ਵੱਡਾ ਸਤਿਕਾਰ ਹੈ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬੱਚੇ ਹਾਂ। ਆਪਣੇ ਆਪ ਨੂੰ ਉਹ ਪਹਿਚਾਨਣਗੇ। ਪਰ ਜੇ ਸਤਿਕਾਰ ਬਹਾਲ ਨਹੀਂ ਤਾਂ ਇਹ ਤੋਂ ਵੀ ਭੈੜੀ ਬਣੂਗੀ ਤੁਹਾਡੇ ਨਾਲ, ਤੁਹਾਡੀਆਂ ਇੱਜ਼ਤਾਂ ਨੂੰ ਹੱਥ ਪਊਗਾ ਆਉਣ ਵਾਲੇ ਸਮੇਂ ਦੇ ਵਿੱਚ। ਜਿੰਨੇ ਵੀ ਤੁਹਾਡੇ ਪਾਪੇ ਡੈਡੀ ਨੇ, ਇਹ ਚੁਰਾਹਿਆਂ ਦੇ ਵਿੱਚ ਇਹਨਾਂ ਦੀ ਇੱਜ਼ਤ ਉਤਰੂਗੀ। ਇਹ ਅੱਜ ਦਾ ਬੋਲਿਆ ਮੇਰਾ ਯਾਦ ਰੱਖ ਲਿਓ, ਜੇ ਅੱਜ ਨਾ ਜਾਗੇ। ਵੱਡੇ ਵੱਡੇ ਮਹਾਰਥੀ ਆਏ ਇਸ ਧਰਤੀ ਤੇ, ਸਿਕੰਦਰ ਰਾਜੇ ਵਰਗੇ ਆਏ, ਰਾਵਣ ਵਰਗੇ ਆਏ, ਸਭ ਤੁਰ ਗਏ, ਕਿਸੇ ਦੇ ਨਾਲ ਕੁਝ ਵੀ ਨਹੀਂ ਗਿਆ। ਜਿਹਦੀ ਸੱਚੀ ਆਤਮਾ ਸੀ, ਉਸ ਪਰਮਾਤਮਾ ਨੂੰ ਸੱਚਾ ਪਿਆਰ ਕਰਦੇ ਸੀ, ਉਹ ਮਰ ਕੇ ਵੀ ਜੀਵਤ ਨੇ।
ਤਾਂ ਜੋ ਮੇਰੀ ਬਿਰਤੀ ਹੈ, ਮੇਰੀ ਬਿਰਤੀ ਹੈ, ਪੰਥ ਵਸੇ ਮੈਂ ਉਜੜਾਂ, ਸਿੱਖੀ ਸਦਕ ਨਾ ਜਾਵੇ, ਸਿਰ ਜਾਂਦਾ ਤਾਂ ਜਾਵੇ, ਸਿੱਖੀ ਸਦਕ ਨਾ ਜਾਵੇ, ਸਿਰ ਜਾਂਦਾ ਤਾਂ ਜਾਵੇ, ਕੋਈ ਪਰਵਾਹ ਨਹੀਂ। ਜਦੋਂ ਟਕੇ ਟਕੇ ਤੇ ਸਿੰਘਾਂ ਦੇ ਸਿਰਾਂ ਦੇ ਮੁੱਲ ਪਏ ਸੀ, ਉਦੋਂ ਜ਼ਾਲਮਾਂ ਉਸ ਟਾਈਮ ਦੇ ਹੁਕਮਰਾਨਾਂ ਨੇ ਬਹੁਤ ਡਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਵੀ ਭਾਈ ਤੁਸੀਂ ਦੀਨ ਕਬੂਲ ਕਰ ਲਓ, ਨਹੀਂ ਤੁਹਾਨੂੰ ਕਤਲ ਕਰਿਆ ਜਾਊਗਾ। ਪਰ ਉਹ ਬੱਬਰ ਸ਼ੇਰ ਸੂਰਮਿਆਂ ਨੇ ਵੱਧ ਚੜ੍ਹ ਕੇ ਇੱਕ ਦੂਜੇ ਤੋਂ ਛਾਲ ਮਾਰ ਕੇ ਅੱਗੇ ਆਉਂਦੇ ਸੀ ਵੀ ਅਸੀਂ ਉਸ ਬਾਜਾਂ ਵਾਲੇ ਦੇ ਪੁੱਤਾਂ ਓਏ, ਤੂੰ ਸਾਨੂੰ ਝੁਕਾ ਨਹੀਂ ਸਕਦਾ, ਆ ਵੱਢ ਸਾਡਾ ਗਲ, ਵੱਢ ਸਾਡਾ ਗਾਟਾ, ਸਾਨੂੰ ਕੋਈ ਪਰਵਾਹ ਨਹੀਂ। ਅੱਜ ਵਾਲੇ ਸਿੱਖ ਟਕੇ ਟਕੇ ਤੇ ਵਿਕ ਰਹੇ ਨੇ, ਆਪਣੇ ਜ਼ਮੀਨਾਂ ਨੂੰ ਵੇਚ ਰਹੇ ਨੇ, ਜਿਨ੍ਹਾਂ ਨੇ ਇਹ ਸਿਰਾਂ ਦੇ ਵਿੱਚ ਪੱਗਾਂ ਫਸਾਈਆਂ ਹੋਈਆਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕੌਣ ਆ, ਕਿਹਦੇ ਬੱਚੇ ਆ ਅਸੀਂ। ਇਹ ਛੋਟੀਆਂ ਛੋਟੀਆਂ ਜਿੰਦਾਂ ਕਨੀ ਦੇਖੋ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹ ਗੁਰੂ ਪਾਤਸ਼ਾਹ ਦੇ ਬੱਚੇ ਨਾ ਝੁਕੇ ਨਾ ਵਿਕੇ, ਮੌਤ ਕਬੂਲ ਕੀਤੀ। ਤਾਂ ਭਾਈ ਆਪਾਂ ਕਿਵੇਂ ਝੁਕ ਸਕਦੇ ਹਾਂ? ਬੰਦ ਬੰਦ ਕੱਟ ਸਕਦਾ, ਖੋਪੜ ਉਤਰ ਸਕਦਾ, ਇਸ ਸਰੀਰ ਦੇ ਵਿੱਚ ਕੀੜੇ ਪੈ ਸਕਦੇ ਨੇ, ਪਰ ਆਪਦੇ ਗੁਰੂ ਨੂੰ ਪਿੱਠ ਨਹੀਂ ਵਿਖਾ ਸਕਦੇ। ਤਾਂ ਜਦੋਂ ਵੀ ਮੈਨੂੰ ਪਹਿਲਾਂ ਗਰਮੀ ਲੱਗਦੀ ਸੀ, ਉਦੋਂ ਵੀ ਉਸ ਵਾਹਿਗੁਰੂ ਦਾ ਥਾਪੜਾ ਸੀ ਮੈਨੂੰ, ਤਾਂ ਵੀ ਨਹੀਂ ਮੈਂ ਡੋਲਿਆ। ਅੱਜ ਮੈਨੂੰ ਠੰਡ ਰੱਜ ਕੇ ਕੁੱਟ ਰਹੀ ਹੈ, ਪਰ ਗੁਰੂ ਪਾਤਸ਼ਾਹ ਦੀ ਗੋਦ ਦਾ ਨਿੱਘ ਇੰਨਾ ਨਿਰਾਲਾ ਵੀ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ। ਮੇਰੇ ਜੇ ਕੋਈ ਦਰਦ ਹੁੰਦਾ ਤਾਂ ਥੱਲੋਂ ਜ਼ਾਲਮ ਦਵਾਈ ਵੀ ਨਹੀਂ ਆਉਣ ਦਿੰਦੇ। ਬਿਨਾਂ ਦਵਾਈ ਤੋਂ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੈਂ ਠੀਕ ਹੁੰਨਾ। ਮੈਂ ਯਾਦ ਕਰ ਲੈਣਾ ਮੇਰੀ ਦਾਦੀ ਮਾਂ ਗੁਜਰੀ ਕੌਰ ਨੂੰ, ਉਹ ਮੇਰੀ ਮਾਤਾ ਗੁਜਰ ਕੌਰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹ ਵੀ ਠੰਡੇ ਬੁਰਜ ਦੇ ਵਿੱਚ ਕੈਦ ਕਰੇ ਸੀ। ਮੌਕੇ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਭੁੱਖੇ ਪਿਆਸੇ ਰੱਖਿਆ।
ਉਹਨਾਂ ਨੂੰ ਹਰ ਇੱਕ ਤਸੀਹਾ ਦਿੱਤਾ, ਲੇਕਿਨ ਉਹ ਫੇਰ ਵੀ ਨਹੀਂ ਡੋਲੇ। ਫਿਰ ਮੈਂ ਉਹਨਾਂ ਦਾ ਹੀ ਬੱਚਾ, ਮੈਂ ਕਿਵੇਂ ਡੋਲ ਸਕਦਾ? ਤਾਂ ਮੇਰੀ ਪਰਵਾਹ ਨਾ ਕਰਿਓ, ਤਖਤ ਹਿਲਾ ਕੇ ਰੱਖ ਦਾਂਗੇ ਜ਼ਾਲਮ ਸਰਕਾਰਾਂ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਕਿਹਾ, ਮੇਰੇ ਪੁੱਤਰੋ ਸਬਰ ਦੇ ਵਿੱਚ ਰਹੋ, ਸਬਰ ਦੇ ਵਿੱਚ। ਤਾਂ ਮੈਂ ਸਬਰ ਦੇ ਵਿੱਚ ਬੈਠਿਆ, ਮੈਨੂੰ ਪਰਵਾਹ ਕੋਈ ਨਹੀਂ, ਚਾਹੇ ਇੱਥੇ ਬਰਫ਼ ਲੱਗ ਜੇ ਪੈਣ, ਉਹ ਵੀ ਮੇਰਾ ਕੁਝ ਨਹੀਂ ਵਿਗਾੜ ਸਕਦੀ। ਜਦੋਂ ਬਾਜਾਂ ਵਾਲੇ ਪਿਤਾ ਦਾ ਇਸ ਮੋਰਚੇ ਤੇ ਪਹਿਰਾ ਹੋਵੇ, ਉਸ ਪਿਤਾ ਨੂੰ ਆਪਣਾ ਲੀਡਰ ਮੰਨਿਆ ਹੋਵੇ, ਤਾਂ ਫਿਰ ਕੋਈ ਨਹੀਂ ਹਰਾ ਸਕਦਾ। ਇਹ ਮੋਰਚਾ ਲੱਗਿਆ ਗੁਰੂ ਦੀ ਥਾਪੜੇ ਨਾਲ, ਇਹ ਮੋਰਚਾ ਗੁਰੂ ਦੇ ਥਾਪੜੇ ਨਾਲ ਫਤਿਹ ਹੋਊਗਾ।
ਸਤਿ ਸ੍ਰੀ ਅਕਾਲ।
ਕਦੇ ਇਹ ਨਹੀਂ ਘਬਰਾਉਣਾ ਵੀ ਸਾਡੀ ਸਿੱਖ ਸੰਗਤ ਘੱਟ ਆ ਰਹੀ ਹੈ। ਉਹ ਕੋਈ ਗੱਲ ਨਹੀਂ ਭਾਈ, ਕੁਰਾਹੇ ਪਏ ਹੋਏ ਨੇ, ਉਹ ਹੌਲੀ ਹੌਲੀ ਵਾਪਸ ਆਉਣਗੇ, ਤਾਂ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਮੈਂ ਤੁਹਾਨੂੰ ਪੁਰਾਣੇ ਇਤਿਹਾਸ ਦਾ ਥੋੜਾ ਜਿਹਾ ਇੱਕ ਸੁਣਾਉਣ ਲੱਗਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸ ਬੈਰਾਗੀ ਸਾਧ ਨੂੰ ਥਾਪੜਾ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ, ਤਾਂ ਉਹਨੂੰ ਥਾਪੜਾ ਦੇ ਕੇ ਪੰਜ ਸਿੰਘਾਂ ਦਾ ਜਥਾ ਉੱਥੋਂ ਤੋਰਿਆ, ਤਾਂ ਪੰਜ ਸਿੰਘ ਕਦੋਂ 50,000 ਬਣ ਗਏ, ਕਦੋਂ 5 ਲੱਖ ਬਣ ਗਏ, ਪਤਾ ਹੀ ਨਹੀਂ ਲੱਗਿਆ। ਤਾਂ ਆਪਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ, ਆਪਾਂ ਨੂੰ ਉਸ ਬਾਜਾਂ ਵਾਲੇ ਪਿਤਾ ਤੇ ਭਰੋਸਾ ਚਾਹੀਦਾ ਵੀ ਆਪੇ ਖੇਡ ਰਚਾਉਣਗੇ, ਆਪੇ ਇਸ ਪੰਥ ਨੂੰ ਜਗਾਉਣਗੇ, ਇਹ ਮਰੀਆਂ ਜ਼ਮੀਰਾਂ ਵਾਲਿਆਂ ਨੂੰ ਜਗਾਉਣਗੇ, ਉਹਨਾਂ ਨੂੰ ਦੱਸਣਗੇ ਵੀ ਤੁਸੀਂ ਕਿਹਦੇ ਬੱਚੇ ਹੋ। ਤਾਂ ਆਪਾਂ ਨੂੰ ਬਾਜਾਂ ਵਾਲੇ ਪਿਤਾ ਤੇ ਛੱਡ ਦੇਣੀ ਚਾਹੀਦੀ ਹੈ। ਇਹ ਨਾਮੋਸ਼ੀ ਵੱਲ ਨਹੀਂ ਜਾਣਾ ਵੀ ਗਿਣਤੀ ਕਿੰਨੀ ਆਈ ਹੈ ਤੇ ਕਿੰਨੀ ਆਉਣ ਵਾਲੇ ਸਮੇਂ ਦੇ ਵਿੱਚ ਆਊਗੀ। ਆਪਾਂ ਸਬਰ ਦੇ ਵਿੱਚ ਬੈਠੇ ਆ ਤੇ ਸਬਰ ਦੇ ਵਿੱਚ ਬੈਠੇ ਰਹਾਂਗੇ ਡਟੇ, ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਤੇ ਮੇਰੀ ਹੁਣ ਇਹ ਹੱਥ ਜੋੜ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, ਆਪਣਾ ਆਪਣਾ ਫਰਜ਼ ਸਮਝੋ। ਗੁਰੂ ਗ੍ਰੰਥ ਸਾਹਿਬ ਆਪਣੇ ਸਾਰਿਆਂ ਦੇ ਹੀ ਪਿਤਾ ਨੇ, ਤਾਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਰੀਆਂ ਜ਼ਮੀਰਾਂ ਵਾਲਿਆਂ ਨੂੰ ਜਗਾਓ। ਜਿੰਨੇ ਬਾਬੇ ਮਹਾਂਪੁਰਸ਼ ਇੱਥੇ ਬੈਠੇ ਨੇ, ਪਹੁੰਚੇ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਇਸ ਨਿਮਾਣੇ ਗੁਰੂ ਦੇ ਕੁੱਕਰ ਦੀ ਵੀ ਤੁਸੀਂ ਪੱਬਾਂ ਭਾਰ ਹੋ ਜਾਓ ਇਸ ਟਾਈਮ, ਪੱਬਾਂ ਭਾਰ, ਕਿਉਂਕਿ ਗੁਰੂ ਸਾਹਿਬ ਨੇ ਤੁਹਾਨੂੰ ਬਹੁਤ ਵੱਡੀਆਂ ਵੱਡੀਆਂ ਪਦਵੀਆਂ ਦਿੱਤੀਆਂ ਨੇ, ਤਾਂ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਜਿਹੜੇ ਬਾਬੇ ਹਜੇ ਵੀ ਭੋਰਿਆਂ ਦੇ ਵਿੱਚ ਵੜ ਕੇ ਤਪੱਸਿਆ ਕਰ ਰਹੇ ਨੇ, ਉਹਨਾਂ ਨੂੰ ਵੀ ਤੁਸੀਂ ਜਗਾ ਸਕਦੇ ਹੋ ਵੀ ਭਾਈ ਇਹ ਤਪੱਸਿਆ ਕਰਨ ਦਾ ਟਾਈਮ ਨਹੀਂ ਹੈਗਾ। ਜਦੋਂ ਗੁਰੂ ਦੀ ਬੇਅਦਬੀ ਹੋ ਰਹੀ ਹੋਵੇ ਉਦੋਂ ਆਪਾਂ ਘਰਾਂ ਦੇ ਵਿੱਚ ਨਾ ਵੇਸਲੇ ਹੋ ਕੇ ਬੈਠੀਏ, ਤਾਂ ਉਦੋਂ ਮੈਦਾਨ ਦੇ ਵਿੱਚ ਉਤਰੀਏ ਤੇ ਭੈੜੀਆਂ ਸਰਕਾਰਾਂ ਦੇ ਦੰਦ ਖੱਟੇ ਕਰੀਏ। ਤਾਂ ਇੰਨਾ ਹੀ ਬੋਲਦਾ ਹੋਇਆ, ਜਿੰਨੇ ਵੀ ਗੁਰੂ ਪਿਆਰੇ ਜਾਗਦੀਆਂ ਜ਼ਮੀਰਾਂ ਬਾਰੇ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਹੁਣ ਅਗਲੇ ਇਕੱਠ ਦੀ ਤੁਹਾਨੂੰ ਇੱਕ ਭਾਈ ਹੱਥ ਜੋੜ ਕੇ ਬੇਨਤੀ ਕਰਦੇ ਆ, ਉਹ ਸਿਰ ਮੱਥੇ ਮਨਜ਼ੂਰ ਕਰ ਲਿਓ। ਇਹ ਗੁਰੂ ਦੇ ਕੁੱਕਰ ਦੇ ਬੋਲ 23 ਨਵੰਬਰ ਨੂੰ ਦੁਬਾਰੇ ਇਕੱਠ ਦੇ ਦਿਨ ਸ਼ਨੀਵਾਰ, ਤੇ ਉਸ ਦਿਨ ਅਸੀਂ ਸਮਾਣੇ ਨੂੰ ਬੰਦ ਦਾ ਸੱਦਾ ਦਿੰਦੇ ਹਾਂ।
ਬੋਲੇ ਸੋ ਨਿਹਾਲ।
ਬੰਦ ਦਾ ਸੱਦਾ ਕਿਉਂ ਦੇ ਰਹੇ ਹਾਂ? ਕਿਉਂਕਿ ਇਹ ਗੰਦੀਆਂ ਸਰਕਾਰਾਂ ਇਹ ਚਾਹੁੰਦੀਆਂ ਨਹੀਂ ਵੀ ਉਰੇ ਇਕੱਠ ਹੋਵੇ। ਇਹ ਬੁੱਚੜਾਂ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਸ਼ਾਂਤਮਈ ਧਰਨਾ ਸਾਡਾ, ਸਾਨੂੰ ਕਹਿ ਲੈਣ ਦਿਓ ਕਿਤੇ ਉਹ ਨਾ ਹੋਵੇ ਇੱਕ ਵਾਰ ਦੇ ਵਿੱਚ ਤੁਹਾਡੀਆਂ 10-10 ਗਰਦਨਾਂ ਨੂੰ ਵੱਢੀਏ ਅਸੀਂ। ਜਾਣ ਦਿਓ, ਸਾਨੂੰ ਨਾ ਮਜਬੂਰ ਕਰੋ। ਤੇ 23 ਤਰੀਕ ਨੂੰ ਸਮਾਣਾ ਪੂਰੇ ਪੂਰੇ ਬੰਦ ਹੋਣਾ ਚਾਹੀਦਾ ਹੈ। ਇਹ ਕੱਲੇ ਕੱਲੇ ਗੁਰਸਿੱਖ ਦਾ ਫਰਜ਼ ਹੈ।
23।
23 ਨਵੰਬਰ ਨੂੰ ਪੂਰੇ ਦਾ ਪੂਰਾ ਸਮਾਣਾ ਸੀਲ ਕਰ ਦਿਓ, ਜਿਹੜਾ ਗੁਰੂ ਦੀ ਪਿਆਰੀ ਸੰਗਤ ਹੀ ਆਵੇ। ਤੇ ਇੰਨੀ ਹੀ ਬੇਨਤੀਆਂ ਕਰਦਾ ਹੋਇਆ ਤੁਹਾਡੇ ਤੋਂ ਕੋਈ ਵੱਧ ਘੱਟ ਵੀ ਤੋਂ ਬੋਲਿਆ ਗਿਆ ਹੋਵੇ ਤਾਂ ਮੈਨੂੰ ਭਾਈ ਮਾਫ ਕਰਿਓ। ਮੈਂ ਇਮੋਸ਼ਨਲ ਜਿਹਾ ਬੰਦਾ, ਮੇਰੀ ਔਕਾਤ ਨਹੀਂ ਆ ਕੁਝ ਬੋਲਣ ਦੀ। ਜੋ ਗੁਰੂ ਸਾਹਿਬ ਬੁਲਾ ਰਹੇ ਨੇ ਮੈਂ ਉਹਨਾਂ ਦਾ ਕੁੱਕਰ ਹਾਂ, ਜਿਵੇਂ ਬੁਲਾਉਂਦੇ ਨੇ ਮੈਂ ਬੋਲੀ ਜਾਂਦਾ। ਤਾਂ ਭਾਈ ਵਾਧਾ ਘਾਟਾ ਮੈਨੂੰ ਮਾਫ ਕਰਿਓ। ਤੇ ਹੁਣ ਆਪਾਂ ਪੰਜ ਜਗਾਰੇ ਲਾਵਾਂਗੇ ਚੜ੍ਹਦੀ ਕਲਾ ਦੇ ਨਾਲ। ਆਪਣੀ ਚੜ੍ਹਦੀ ਕਲਾ ਕਦੇ ਵੀ ਖਤਮ।
ਨਹੀਂ ਹੋ ਸਕਦੀ, ਜੇ ਹਾਲਾਤ ਕੋਈ ਵੀ ਹੋਣ ਤਾਂ ਜੈਕਾਰੇ ਦਾ ਜਵਾਬ ਗੱਜ ਕੇ ਦਿਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।